ਇਸ ਸਬੰਧੀ ਡੀਆਈਜੀ ਬਾਰਡਰ ਰੇਂਜ ਸਤਿੰਦਰ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਯੂਐਸਏ ਬੈਠੇ ਡਰੱਗ ਸਮਗਲਰ ਜਸਮੀਤ ਸਿੰਘ ਉਰਫ ਲੱਕੀ ਦੇ ਸਾਥੀ ਸਾਹਿਲਪ੍ਰੀਤ ਸਿੰਘ ਉਰਫ ਕਰਨ ਪੁੱਤਰ ਕਰਮਚੰਦ ਵਾਸੀ ਪਿੰਡ ਦੇਵੀਦਾਸਪੁਰਾ ਦੇ ਘਰੋਂ ਤੇਈ ਕਿਲੋ ਹੈਰੋਇਨ ਦੀ ਖੇਪ ਨੂੰ ਬਰਾਮਦ ਕਰਕੇ ਨਸ਼ਾ ਤਸਕਰੀ ਦੇ ਇੱਕ ਵੱਡੇ ਨੈਟਵਰਕ ਨੂੰ ਵੱਡਾ ਝਟਕਾ ਦਿੱਤਾ ਹੈ।
ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਨੇ, ਜੋ ਤੁਸੀਂ ਪਿਛਲੇ ਦਿਨਾਂ 'ਚ ਦੇਖ ਰਹੇ ਹੋ, ਪੰਜਾਬ ਦੇ ਵਿੱਚ ਇੱਕ ਸਪੈਸ਼ਲ ਮੁਹਿੰਮ ਚਲਾਈ ਗਈ ਆ, War Against Drugs, War on Drugs, ਯੁੱਧ ਨਸ਼ਿਆਂ ਵਿਰੁੱਧ। ਉਹਦੇ ਤਹਿਤ ਹੀ ਸਾਰੇ ਪੰਜਾਬ ਦੇ ਵਿੱਚ ਹੀ ਸਾਰੀ ਪੰਜਾਬ ਪੁਲਿਸ ਹੀ ਜਿੰਨੇ ਵੀ ਕੋਈ ਡਰੱਗ ਸਮਗਲਰਸ ਆ ਜਾਂ ਡਰੱਗ ਪੈਡਲਰਸ ਹੈਗੇ ਆ, ਉਹਨਾਂ ਦੇ ਖਿਲਾਫ ਅਸੀਂ ਕੰਮ ਕਰ ਰਹੇ ਆ। ਜਿੰਨੇ ਵੀ ਭਗੌੜੇ ਬੰਦੇ ਆ, ਉਹਨਾਂ ਨੂੰ ਵੀ ਅਸੀਂ ਫੜ ਰਹੇ ਆ। ਵੱਧ ਤੋਂ ਵੱਧ ਰਿਕਵਰੀਜ਼ ਹੋ ਰਹੀਆਂ ਆ ਔਰ ਇੱਥੋਂ ਤੱਕ ਜਿਹੜੇ ਇਹਨਾਂ ਨੇ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਆ, ਉਹਨਾਂ ਦੇ ਖਿਲਾਫ ਵੀ ਐਕਸ਼ਨ ਹੋ ਰਿਹਾ ਆ। ਅਸੀਂ ਆਪਣੇ ਅੰਮ੍ਰਿਤਸਰ ਡਿਸਟ੍ਰਿਕਟ 'ਚ, ਬਾਰਡਰ ਰੇਂਜ ਦੇ ਵਿੱਚ, ਹੋਰ ਬਟਾਲਾ, ਗੁਰਦਾਸਪੁਰ 'ਚ ਵੀ ਅਸੀਂ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਆ, ਜਿਨ੍ਹਾਂ ਦੇ ਖਿਲਾਫ ਅਸੀਂ ਬਹੁਤ ਛੇਤੀ ਐਕਸ਼ਨ ਵੀ ਲਵਾਂਗੇ। ਇਸੇ ਤਹਿਤ ਦੇ ਵਿੱਚ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਰਲ, ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ, ਸੀਆਈਏ ਅੰਮ੍ਰਿਤਸਰ ਦਿਹਾਤੀ ਦੀ ਟੀਮ ਨੇ ਕੱਲ੍ਹ ਬਹੁਤ ਵਧੀਆ ਕੰਮ ਕੀਤਾ। ਤੇਈ ਕਿਲੋ ਹੈਰੋਇਨ, ਤੇਈ ਕੇਜੀ ਹੈਰੋਇਨ ਇਹ ਰਿਕਵਰ ਕੀਤੀ ਗਈ ਆ ਔਰ ਦੇਵੀਦਾਸਪੁਰੇ ਦਾ ਸਾਹਿਲਪ੍ਰੀਤ ਸਿੰਘ ਉਰਫ ਕਰਨ ਆ, ਇਹ ਜਸਮੀਤ ਸਿੰਘ ਉਰਫ ਲੱਕੀ, ਇਹ ਹੁਸ਼ਿਆਰਪੁਰ ਦਾ ਸਮਗਲਰ ਆ ਜੋ ਕਿ ਅਮਰੀਕਾ ਬੇਸ ਆ, ਇਹਦੇ ਲਈ ਕੰਮ ਕਰਦਾ ਸੀ ਔਰ ਇਹਦੇ ਘਰੋਂ ਕੱਲ੍ਹ ਤੇਈ ਕੇਜੀ ਹੈਰੋਇਨ ਰਿਕਵਰ ਕੀਤੀ ਗਈ ਆ। ਜਸਮੀਤ ਸਿੰਘ ਉਰਫ ਲੱਕੀ ਪਹਿਲੋਂ ਵੀ ਬਹੁਤ ਸਾਰੇ ਮੁਕੱਦਮਿਆਂ ਵਿੱਚ ਨਾਮਜ਼ਦ ਆ। ਤਿੰਨ ਸੌ ਸੱਤ ਦੇ ਮੁਕੱਦਮੇ ਵੀ ਆ, ਆਰਮਜ਼ ਐਕਟ ਦੇ ਮੁਕੱਦਮੇ ਵੀ ਆ ਔਰ ਡਰੱਗਸ ਦੇ ਐਨਡੀ ਦੇ ਮੁਕੱਦਮਿਆਂ 'ਚ ਵੀ ਉਹ ਨਾਮਜ਼ਦ ਹੈ ਜੀ। ਸੋ ਕਰਨ ਉਹਦੇ ਲਈ ਇਹ ਸਾਰੀ ਸਪਲਾਈ ਕਰਦਾ ਸੀ, ਉਹਦੇ ਲਈ ਉਹਨੇ ਇਹ ਕੰਸਾਈਨਮੈਂਟ ਚੁੱਕੀ ਔਰ ਅੱਗੇ ਸਪਲਾਈ ਕਰਨੀ ਸੀਗੀ। ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਜਦੋਂ ਇਨਫੋਰਮੇਸ਼ਨ ਆਈ, ਫੌਰੀ ਤੌਰ ਤੇ ਐਕਸ਼ਨ ਦੇ ਵਿੱਚ ਆਏ ਔਰ ਇਹ ਰਿਕਵਰੀ ਹੋਈ ਆ। ਕਰਨ ਘਰੋਂ ਭੱਜਿਆ ਹੋਇਆ ਹੈ ਔਰ ਬਹੁਤ ਛੇਤੀ ਅਸੀਂ ਉਹਨੂੰ ਅਰੈਸਟ ਕਰ ਲਾਂਗੇ ਔਰ ਅੱਗੇ ਜੋ ਵੀ ਕਾਰਵਾਈ, ਉਹਦੇ ਹੋਰ ਕਿੰਨੇ ਐਸੋਸੀਏਟਸ ਆ, ਕਿੰਨੇ ਜਣੇ ਹੋਰ ਇਹਦੇ ਵਿੱਚ ਇਨਵੋਲਵ ਆ, ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਸਾਰਿਆਂ ਨੂੰ ਅਸੀਂ ਛੇਤੀ ਅਰੈਸਟ ਕਰਕੇ ਇਹਨਾਂ ਨੂੰ ਕਾਨੂੰਨ ਮੁਤਾਬਕ ਸਖਤ ਸਜ਼ਾ ਵੀ ਦੇਵਾਂਗੇ।